ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸੀਗੇ ਵਲੋਗ ਦੀ ਸ਼ੁਰੂਆਤ ਕਰਨ ਤੇ ਮਨਪ੍ਰੀਤ ਦਾ ਟਿਫਨ ਸਵੇਰੇ ਕਰਤਾ ਸੀਗਾ ਤਿਆਰ, ਉਹ ਚਲਾ ਗਿਆ ਕੰਮ ਤੇ। ਅੱਜ ਕਈ ਦਿਨਾਂ ਬਾਅਦ ਗਿਆ, ਉਹਦੇ ਪੈਰ ਤੇ ਸੱਟ ਲੱਗੀ ਸੀ, ਤਾਂ ਕਰਕੇ ਨਹੀਂ ਗਿਆ ਸੀਗਾ। ਤੇ ਹੁਣ ਠੀਕ ਆ, ਅੱਜ ਫਿਰ ਗਿਆ ਵਾ ਕੰਮ ਤੇ। ਤੇ ਆਪਾਂ ਲੱਗੇ ਆ ਰੋਟੀ ਤੋਂ ਸ਼ੁਰੂ ਕਰਦੇ ਆ, ਕਿਉਂਕਿ ਸਵੇਰੇ ਮਨਪ੍ਰੀਤ ਨੂੰ ਤਾਂ ਟਿਫਨ ਤਿਆਰ ਕਰਤਾ ਸੀਗਾ, ਹੁਣ ਆਪਾਂ ਬਣਾ ਕੇ ਲੈ ਕੇ ਖਾ, ਫਿਰ ਦੇਖਦੇ ਹਾਂ ਅੱਜ।
ਸਾਰਾ ਦੇਖ ਲਓ, ਇਹ ਮੈਂ ਤਿੰਨ ਵਾਰੀ ਤਿੰਨ ਵਾਰੀ ਚੁੱਕ ਦਿੱਤਾ ਹੈ ਜੇ ਮੈਂ।
ਭਾਂਡੇ ਧੋਣੇ ਹੀ ਆ। ਫਿਰ ਹੁਣ ਫਿਰ ਦੇ ਘਰਾਂ ਚ ਆਹੀ ਕੁਛ ਹੀ ਹੁੰਦਾ।
ਹੋਰ ਤੇ ਹੁਣ ਆ ਕਰਕੇ ਫਿਰ ਅੱਜ ਮੰਮੀ ਸ਼ਾਇਦ ਸਟਿਚਿੰਗ ਕਰਨਗੇ, ਅਗਰ ਸਰੀਰ ਸਹੀ ਰਹੇ।
ਜੇ ਸਿਹਤ ਸਹੀ ਰਹੀ ਤਾਂ।
ਇਹਨਾਂ ਵਿੱਚੋਂ ਆਹ ਜਿਹੜਾ ਪੀਣਾ ਹੈ ਕਿ ਆ? ਦੋਨਾਂ ਵਿੱਚੋਂ ਕਿਹੜਾ ਪੀਣਾ ਮੈਂ ਬਾਕੀ
ਲਿਮਕਾ ਰੱਖ ਲਾ, ਇਹਨਾਂ ਨੂੰ ਫਰਿੱਜ ਚ ਲਾ ਦੇ। ਮੈਂ ਕਿਹਾ ਭਾਂਡੇ ਸਾਰੇ ਖਾਲੀ ਕਰ ਲਵਾਂ, ਫਿਰ ਇੱਕੇ ਵਾਰੀ ਮਾਂਜ ਦਿੰਦੇ ਆ। ਫਿਰ ਤੂੰ ਰਸੋਈ ਸਾਫ਼ ਕਰ ਲਈ, ਮੈਂ ਦਵਾਈ ਖਾ ਕੇ ਥੋੜੀ ਦੇਰ ਰੈਸਟ ਕਰ ਲੂੰਗੀ। ਸੁੱਖਾ, ਫਰਿੱਜ ਚ ਨਾ ਲਾ, ਠੰਡੇ ਨਹੀਂ ਪੀ ਹੋਣੇ ਇਹ।
ਮੈਂ ਵੀਡੀਓ ਵਾਪਸ ਚਲਾ ਕੇ ਵਿਖਾ ਦਾਂਗੇ। ਮੰਮੀ ਨੇ ਕਿਹਾ ਫਰਿੱਜ ਚ ਲਾ।
ਮੈਂ ਫਰਿੱਜ 'ਚ ਨਹੀਂ ਲਾਉਣ ਦਾ ਕਿਹਾ, ਮੈਂ ਕਿਹਾ ਸੀ ਇਹ ਇੱਕ ਪੀ ਲੈਂਦੇ ਆ ਲਿਮਕਾ ਤੇ ਬਾਕੀ ਦੇ ਰੱਖ ਦੇ। ਬੋਲਿਆ, ਮੈਂ ਉਦਾਂ ਕਿਹਾ ਸੀਗਾ ਫਰਿੱਜ 'ਚ ਲਾ ਦੇ, ਤੂੰ ਸੱਚੀ ਲਾਉਣ ਲੱਗ ਪਈ। ਪਾਸੇ ਤੇ ਰੱਖ ਦੇ, ਚੱਲ।
ਮੰਮੀ ਹੈ ਮੇਰੀ। ਆਹ ਤਾਂ ਸੁੱਟੋ ਮੱਕੀ ਦਾ ਆਟਾ, ਇੰਨੇ ਦਿਨ ਦਾ ਨਹੀਂ ਖਾਣਾ।
ਖਾਣੀ, ਇੱਕ ਦਿਨ ਹੀ ਖਾਧੀ ਸੀ ਮੱਕੀ ਦੀ ਰੋਟੀ, ਮੁੜ ਕੇ ਬਣਾਈ ਨਹੀਂ। ਆਹ ਕਾਪੀ ਨੂੰ ਉੱਥੇ ਰੱਖ ਦੇ, ਜਿੱਥੋਂ ਆਪਾਂ ਨੂੰ ਲੱਭ ਪਵੇ, ਫਿਰ ਲੱਭਣੀ ਔਖੀ ਹੋ ਜਾਣੀ ਕੱਲ।
ਬਾਕੀ ਸਾਰਾ ਕਚਰੇ ਚ ਪਾ ਦੋ, ਫਿਰ ਸਾਰਾ ਸਾਫ਼ ਕਰ ਦੇ ਪਰਸੋਂ।
ਰੱਖਿਆ ਤੂੰ ਹੀ ਸੀਗਾ, ਮੈਂ ਨਹੀਂ ਰੱਖਿਆ ਸੀ।
ਤੇ
ਲੈ ਬਸ ਇੰਨੇ ਕੁ ਹੈਗੇ ਆ ਭਾਂਡੇ।
ਮਾਂਜ ਕੇ ਲੱਗਦੇ ਆ।
ਆ ਚਾਹ ਪੀ ਲਈਏ।
ਹੋਰ।
ਸਾਰੇ ਮਾਂਜ ਲਈਏ।
ਚਾਹ ਨੂੰ ਕੇਤਲੀ ਚ ਪੁਣ ਕੇ ਰੱਖ ਦਾਂਗੇ, ਫਿਰ ਗਰਮ ਹੋਣ ਕੇਤਲੀ ਚ।
ਆਹ ਕੇਤਲੀ 'ਚ ਪਾ ਕੇ ਰੱਖ ਦਾਂਗੇ, ਜੇ ਕਿਸੇ ਨੇ ਰੋਕ ਕੇ ਪੀਣੀ ਹੋਵੇ ਤਾਂ ਪੀ ਲੈਣਗੇ। ਕੇਤਲੀ 'ਚ ਗਰਮ ਕਰਨੀ ਸੌਖੀ ਹੋ ਜਾਂਦੀ ਹੈ। ਆਪਾਂ ਭਾਂਡੇ ਸਾਰੇ ਮਾਂਜ ਕੇ ਤੇ ਜਾਂਦੇ ਆ ਬਾਹਰ।
ਨਾਲ ਦੀ ਨਾਲ ਖਿਲਾਰਾ ਇਹ ਤਾਂ ਕੱਲ ਵਾਲੇ ਫਿਰ।
ਇੱਥੇ ਕੁੱਤਾ ਹੋਊਗਾ ਤਾਂ ਕੋਈ ਪਾ ਦਿਓ।
ਸਭ ਲਓ ਜੀ, ਅੱਜ ਅਸੀਂ ਕਰਨੇ ਇਸ ਕਮਰੇ 'ਚ ਬੈੱਡ ਲੈ ਕੇ ਆਉਣ ਲੱਗੇ ਹਾਂ। ਸੋਫਿਆਂ ਨੂੰ ਦੇਖਦੇ ਹਾਂ ਕਿੱਥੇ ਸੈੱਟ ਕਰਦੇ ਹਾਂ। ਅੰਮਾ, ਮਨੀ ਪਲਾਂਟ ਤਾਂ ਆਪਣਾ ਇੱਥੇ ਹੀ ਪਿਆ ਰਹੂਗਾ ਕਿ ਨਹੀਂ?
ਦੇਖਦੇ ਆ, ਜਿੱਥੇ ਸੂਤ ਲੱਗਾ ਉੱਥੇ
ਤੇ ਹੁਣ ਆ ਵੀ ਇੱਥੋਂ ਸਾਰਾ ਖਲਾਰਾ ਚੁੱਕਨੇ ਆ, ਇੱਧਰ ਵਾਲਾ ਵੀ, ਆ ਸਾਰਾ ਸਮਾਨ ਵੀ ਉੱਧਰਲੇ ਪਾਸੇ ਜਾਏਗਾ ਤੇ ਬੈੱਡ ਇੱਧਰ ਲੈ ਕੇ ਆਉਂਦੇ ਆ। ਲੈ ਮੰਮੀ, ਉੱਠੋ, ਲੱਗੋ ਫਿਰ। ਹੈਂ?
ਚਲੋ ਡੈਡੀ।
ਉਸ ਕਮਰੇ 'ਚ ਬੈਠੇ ਆ। ਤੇ ਆਹ ਸੂਟ ਆ, ਸਲਵਾਰ ਸੀਨ ਵਾਲੀ ਆ।
ਇਹ ਸਲਵਾਰ ਸੀ ਕੇ ਪਰਸੋਂ ਤੱਕ ਪੰਜਾਬ ਜਾਣੀ ਹੈ। ਅਸੀਂ ਸੀਤੀ ਨਹੀਂ ਮੰਮੀ ਨੇ ਹਜੇ, ਇਹ ਪਰਸੋਂ ਪੰਜਾਬ ਜਾਣੀ ਹੈ।
ਉਦੋਂ ਮੈਂ ਸੀਤੀ ਸੀਗੀ ਸ਼ਾਮ ਨੂੰ ਤੇ ਰਾਤ ਨੂੰ ਚਲੀ ਗਈ ਸੀ, ਮੈਂ ਸਵੇਰੇ ਪਹੁੰਚ ਗਈ।
ਹੋਰ। ਚਲੋ ਮੰਮੀ ਲੱਗੀ ਹੈ।
ਚਲੋ ਲੱਗੀਏ।
ਹੋਰ ਆ ਮਨੀ ਪਲਾਂਟ ਇੱਥੇ ਰੱਖਣਾ ਹੈ ਜਾਂ ਬਾਹਰ?
ਮਨੀ ਪਲਾਂਟ ਦਾ ਹਿਸਾਬ ਲਾ ਲੈਂਦੇ ਆ ਜਿੱਦਾਂ ਲੱਗਾ। ਵੈਸੇ ਉਹਦੀ ਵਧੀਆ ਡੈਕੋਰੇਸ਼ਨ ਹੈਗੀ ਹੈ ਉਹਦੇ ਸਟੂਲ ਦੀ। ਤੇਰੇ ਕੋਲ ਕਲਰ ਪਏ ਹੈ ਨਾ?
ਹਾਂ।
ਜਿਹੜੇ ਲੈ ਹੁਣ
ਇਹ ਸਹੀ ਤਰੀਕੇ ਨਾਲ ਕਰਦੇ ਆ, ਇਹ ਨਾ ਹੋ ਗਿਆ ਖਰਾਬ
ਉਹ ਕਲਰ ਕਰਕੇ ਨੀ ਲੱਤਾਂ ਲੁੱਤਾਂ ਤੇ ਵੀ ਸਾਰੇ ਸੋਹਣੇ ਜਿਹੇ ਡੈਕੋਰੇਸ਼ਨ।
ਮੈਂ ਕਰਦੀ ਹਾਂ ਅੱਜ ਇਹਦੀ, ਬਾਕੀ ਤੇ ਸਹੀ ਹੈ।
ਹਾਂ, ਬਣਾ ਕੇ ਨਾ।
ਤੈਨੂੰ ਸਹੀ ਕਰਦੇ ਹਾਂ ਅੱਜ। ਆ ਡੈਡੀ ਦੀ ਤਰਪਾਲ ਤਰਪੂਲ ਵੀ ਚੱਕੋ ਇੱਥੋਂ, ਪਤੰਗ ਪਈ ਮਨਪ੍ਰੀਤ ਦੇ। ਮੇਰੀ ਪਤੰਗ ਚੱਕੋ ਇਹਨੂੰ ਵੀ, ਤੁਸੀਂ ਚੱਕ ਇਹਨੂੰ ਇਹ ਰੱਖ ਦੀ, ਉਹਨੇ ਚਾਹੀਦੀ ਹੋਈ ਫਿਰ ਬਾਅਦ ਚੋਂ ਬੋਲੇਗਾ।
ਉਦੋਂ ਮਨਪ੍ਰੀਤ ਕਹਿੰਦਾ ਮੈਂ ਸਿੱਧੂ ਮੂਸੇ ਵਾਲਾ ਲਾਉਣ ਲੱਗਾ, ਉਹ ਸੱਚੀ ਉੱਡ ਗਿਆ, ਉਹ ਸੱਚੀ ਉੱਡ ਗਿਆ ਗੁਆਂਢੀਆਂ ਦੀ
ਆ ਤਰਪਾਲ ਵਗੈਰਾ ਚੁੱਕੀ ਹੈ।
ਉੱਥੇ ਉਹਦਾ ਧਾਗਾ ਟੁੱਟ ਗਿਆ। ਚੱਲ ਵੇ ਮਨਾ।
ਤੇ ਆ ਸੋਫਾ ਸੋਫਾ ਫਿਰ ਕਿੱਧਰ ਨੂੰ ਕਰਦੇ ਆ?
ਆਖਰੀ ਪਹਿਲਾਂ ਬੈੱਡ ਤਾਂ ਲਿਆਈਏ।
ਆ ਇਹਨੂੰ ਤਾਂ ਸਾਈਡ ਕਰੀਏ।
ਲੁੱਕ ਚੇਂਜ ਕਰ।
ਤੇ ਇਹਨੂੰ ਤਾਂ ਸਾਈਡ ਕਰੀਏ।
ਇਹਨੂੰ ਉਸ ਕਮਰੇ 'ਚ ਲੈ ਕੇ ਚੱਲੋ।
ਹਾਂ, ਡਰਾਇਰ ਵਗੈਰਾ ਵੀ ਵੇਖਦੇ ਆ। ਹੈ ਮੰਮੀ, ਫਿਰ ਚਾਰਜਰ ਦਾ ਔਖਾ ਹੋਇਆ ਨਾ ਹੁਣ, ਉੱਥੇ ਪਲੱਗ ਲਵਾਏ ਸੀਗੇ।
ਹਾਂ।
ਹੁਣ ਚਾਰਜਰ ਦਾ ਔਖਾ ਹੋਇਆ ਨੇ।
ਕੋਈ ਨਹੀਂ, ਫਿਰ ਕੀ ਹੋਇਆ।
ਚਲ ਇਹਨਾਂ ਨੂੰ ਸਹੀ ਕਰੀਏ। ਇਹਦਾ ਇੱਕ ਸਕਰੂ ਵੀ ਪਵਾਉਣ ਵਾਲਾ ਹੈ, ਢਿੱਲਾ ਹੋ ਗਿਆ।
ਉਹ ਆ ਢਿੱਲਾ। ਸੰਭਾਲ ਕੇ।
ਕੋਮੀ ਨੇ ਕਰ ਹੀ ਦੇਣਾ ਵੈਸੇ ਵੀ, ਕੋਮੀ ਕਰ ਦੇਗਾ।
ਤੇ ਉਸ ਕਮਰੇ 'ਚ ਥੋੜਾ ਜਿਹਾ ਸਾਹ ਘੁੱਟਦਾ ਆ ਉੱਥੇ।
ਉਹ ਤੇ ਸਰਦੀਆਂ ਨੂੰ ਸਹੀ ਰਹਿੰਦਾ।
ਉਹ ਸਰਦੀਆਂ ਨੂੰ ਸਹੀ ਰਹਿੰਦਾ ਜਦੋਂ ਭਰ ਸਰਦੀਆਂ ਹੋਣ।
ਅਸੀਂ ਹਰੇਕ ਸਰਦੀਆਂ ਨੂੰ ਐਵੇਂ ਚੇਂਜ ਕਰੀਦਾ, ਗਰਮੀ 'ਚ ਸਰਦੀ।
ਬਸ ਆ ਬਰਾਂਡਾ ਜੇ ਪੈ ਜਾਵੇ ਤੇ ਫਿਰ ਤਾਂ ਲੋੜ ਹੀ ਨਾ ਪਵੇ। ਆ ਮਨਪ੍ਰੀਤ ਦਾ ਕੜਾ।
ਇਹਨੂੰ ਰੱਖੋ, ਇਹਨੂੰ ਤਾਂ ਲੁਕੋ ਹੀ ਦੋ।
ਸੁੱਖਾ, ਜੇ ਅੱਜ ਆਪਾਂ ਆਹ ਖਲਾਰਾ ਪਾਈਏ ਦੁਬਾਰਾ, ਹੋ ਸਕਦਾ ਹੈ ਜਿਹੜੇ ਆਪਾਂ ਉਹ ਪਰਫਿਊਮ ਕਿਸੇ ਪੱਕੇ ਭਾਂਡੇ ਪਾਏ ਆ, ਉਹ ਲੱਭ ਪੈਣ ਆਪਾਂ ਨੂੰ।
ਪਰਫਿਊਮ ਲੱਭ ਹੀ ਪੈਣ।
ਪਤਾ ਨਹੀਂ ਕਿੱਥੇ ਰੱਖ ਦਿੱਤੇ ਉਹ, ਪਰੇ ਹੋ।
ਐਵੇਂ ਚੀਜ਼ਾਂ ਰੱਖੀ ਜਾਂਦੀਆਂ, ਫਿਰ ਨਹੀਂ ਲੱਭਦੀਆਂ।
ਮੈਂ ਉਹ ਸੋਫੇ ਦੇ ਉੱਤੇ ਬੈਠੀ ਆ ਤਾਂ ਉਹ ਥੋੜਾ ਜਿਹਾ ਮੈਨੂੰ ਨਹੀਂ ਸਹੀ ਲੱਗਾ। ਆਵੇ ਇੱਧਰ, ਇਹਦੇ 'ਚ ਪਤਾ ਨਹੀਂ ਕਿਸੇ ਨੇ ਹੱਥ ਪਾਇਆ ਕਿ ਕਿਸੇ ਨੇ ਇਹਦਾ ਟਾਂਕਾ ਉਤੜਿਆ ਇੱਥੋਂ ਆਹ ਚੀਜ਼।
ਬਾਕੀਆਂ 'ਚ ਤਾਂ ਨਹੀਂ ਹੈਗਾ।
ਨਹੀਂ, ਮੈਂ ਹੁਣ ਬੈਠੀ ਆ, ਆਪਾਂ ਬੈਠੇ ਵੀ ਤਾਂ ਨਹੀਂ ਨਾ ਪੂਰੀਆਂ ਸਰਦੀਆਂ ਇੱਥੇ।
ਇਹਨਾਂ ਦੇ ਕਵਰ ਲੈਣ ਵਾਲੇ ਹੋਏ ਪਏ ਨੇ।
ਬਾਹਰ ਰੱਖ ਦਿਓ।
ਨਵੇਂ ਲਾਂਗੇ ਹੁਣ।
ਇੱਕ ਵਾਰੀ ਸੋਚਿਆ ਸੀ, ਦੀਵਾਲੀ ਤੇ ਆਏ ਨਹੀਂ।
ਦੀਵਾਲੀ ਤੇ ਸੋਚਿਆ ਸੀ, ਉਦੋਂ ਲਿੱਤੇ ਹੀ ਨਹੀਂ। ਹੋਰ ਕੋਈ ਚੀਜ਼ਾਂ ਹੀ ਲੈ ਲਈਆਂ ਵੱਧ ਸਹੀ। ਅੱਜ ਇਹਨੂੰ ਤਾਂ ਮੈਂ ਸਹੀ ਕਰਦੀ ਹਾਂ।
ਇਹਦੀਆਂ ਨਾ ਲੱਤਾਂ ਲੁੱਤਾਂ ਤੇ ਟੰਗਾਂ ਤੇ ਕਰਕੇ ਇਹਦੇ ਤੇ ਕਲਰ ਸੋਹਣਾ ਜਿਹਾ।
ਆ ਨਾ ਆਹ ਜਿਹੜਾ ਕਲਰ ਜਿਵੇਂ ਪਾਣੀ ਪੈ ਕੇ ਤਾਂ ਕਲਰ ਨਿਕਲ ਗਿਆ ਇਹਦਾ।
ਤੂੰ ਕਲਰ ਥੋੜੀ ਸੀ ਤੂੰ ਵੀ।
ਹਾਂ, ਜੁਗਾੜ ਵਾਧੂ ਕੀਤੇ ਨਾ। ਅੱਜ ਇਹਨੂੰ ਬਾਹਰ ਕੱਢ ਦਿਓ, ਧੋ ਧੂ ਕੇ ਫਿਰ ਸਹੀ ਤਰੀਕੇ ਨਾਲ।
ਹੁਣ ਇਹਨੂੰ ਬਾਹਰ ਕੱਢਣਾ?
ਔਰ ਇਹ ਬਾਹਰ ਨਿਕਲਣਗੇ ਤਾਂ ਬੈੱਡ ਆਊਗਾ।
ਮੈਂ ਨਹੀਂ ਚਾਹੁੰਦੀ ਕਿ ਇਹਨਾਂ ਨੂੰ ਬਾਹਰ ਕੱਢਾਂ ਕਿਉਂਕਿ ਫਿਰ
ਚੱਲ ਫਿਰ ਉਧਰਲੇ ਸਾਈਡ ਕਰ ਦਿੰਨੇ ਆ ਬੈੱਡ ਇੱਧਰ।
ਬਾਹਰ
ਹਾਂ, ਉਹ ਕੱਢ ਦਿੰਨੇ ਆ।
ਲੈ ਚੱਕ ਜੱਸੀ।
ਚਲੋ ਜੀ, ਆਹ ਦੇਖ ਲਓ।
ਹੁਣ ਸਾਡਾ ਕਮਰਾ ਹੈਗਾ ਆ ਇਦਾਂ ਸਾਰਾ।
ਹੁਣ ਫਿਰ ਬਾਅਦ ਚ ਬੈੱਡ ਵਾਲੇ ਆ ਕੇ ਫਿਰ ਵੇਖਦੇ ਆ ਵੀ ਉਧਰਲੇ ਪਾਸੇ ਜਾਣਗੇ ਸਾਰੇ ਚੀਜ਼ਾਂ।
ਬਾਅਦ 'ਚ ਬੈੱਡ ਲਾ ਕੇ ਸਾਰਾ ਕੁਝ ਉਧਰ ਜਾਣਾ।
ਹੋਰ ਉਹ ਟੈਡੀ ਚੁੱਕ ਲਾ ਉੱਥੋਂ, ਥੱਲੇ ਸੱਟਿਆ ਆਇਆ ਤੁਹਾਨੂੰ। ਇਹਨਾਂ ਨੂੰ ਵੀ ਉਸ ਕਮਰੇ 'ਚ ਬੈੱਡ ਤੇ ਰੱਖਣਾ।
ਕੀ ਹੋਇਆ?
ਮੈਂ ਕਿਹਾ ਇਹਨਾਂ ਨੂੰ ਵੀ ਉਸ ਕਮਰੇ 'ਚ ਬੈੱਡ ਤੇ ਰੱਖਣਾ।
ਮੋਟੀਆਂ ਮੋਟੀਆਂ ਜਿਹੜੀਆਂ ਨਹੀਂ ਆਪਾਂ ਪਾਉਂਦੇ, ਉਹ ਰੱਖ
ਉਹ ਰੱਖ ਦੇਣ। ਇਹਦੇ ਵਿੱਚੋਂ ਵੀ ਪਹਿਲਾਂ ਗੱਲ ਸਾਰਾ ਸਮਾਨ ਕੱਢਣਾ ਪੈਣਾ ਆਪਾਂ ਨੂੰ।
ਹਾਂ।
ਕੱਢੋ ਤਾਂ। ਮੰਮੀ ਥੱਕ ਗਈ। ਭਾਰਾ ਪਤਾ ਕਿੰਨਾ ਸੀ ਸਾਡੀ ਤਾਂ।
ਸਾਹ ਚੜ ਗਿਆ।
ਸਾਹ ਚੜ ਗਿਆ ਸਾਰਿਆਂ ਨੂੰ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਵੀ ਸੈੱਟ ਕਰਦੇ ਹਾਂ। ਜੀ ਆਪਾਂ ਹੁਣ ਲੱਗੇ ਹਾਂ ਇਹਦੇ 'ਚ ਸਮਾਨ ਜੋੜਨ ਤੇ ਬਾਅਦ ਚੋਂ ਵਿਖਾਉਂਦੇ ਮੰਮੀ ਬਹਾਨੇ ਚੱਕੀ ਲਿਆਉਂਦੀ ਹੈ। ਇਹਨਾਂ ਵਿੱਚ ਸਮਾਨ ਰੱਖ ਲਿਆ ਤੇ ਹੁਣ ਇਹਦੇ ਉੱਤੇ ਰੱਖਦੇ ਹਾਂ ਆਪਾਂ ਗੱਦੇ ਜੋੜਦੇ ਹਾਂ, ਫਿਰ ਨਾਲ ਬੈੱਡ ਸ਼ੀਟ ਵਿਛਾਉਂਦੇ ਹਾਂ।
ਸਾਰੀਆਂ ਚੀਜ਼ਾਂ ਨੂੰ ਧੁੱਪ ਲੱਗ ਗਈ।
ਹੋਰ।
ਬੈੱਡ ਨੂੰ ਤਾਂ ਚੱਲ ਉਹ ਸਾਰਾ ਸਾਫ਼ ਹੀ ਸੀਗਾ, ਦੀਵਾਲੀ ਨੂੰ ਤਾਂ ਸਫਾਈ ਕੀਤੀ ਸੀ। ਗੱਦਿਆਂ ਗੁੱਦਿਆਂ ਨੂੰ ਧੁੱਪ ਲੱਗ ਗਈ, ਨਾਲੇ ਬਿਸਤਰਿਆਂ ਨੂੰ ਧੁੱਪ ਲੱਗ ਗਈ ਤੇ ਆਪਾਂ ਹੁਣ
ਮਮਾ, ਹੁਣ ਉਸ ਬਾਰੀ ਵਿੱਚ ਨਾ ਆਪਾਂ ਫੋਟੋ ਵਗੈਰਾ ਔਰ ਜੇ ਉਹ ਮੈਂ ਬਣਾਏ ਨੇ ਉਹ।
ਹਾਂ, ਬਣਾਈ ਫੋਟੋ।
ਹਾਂ, ਫੋਟੋ ਤਾਂ ਨਹੀਂ, ਬਣਾਏ ਬਣਾਏ ਜਿਹੜੇ ਉਹ ਰੱਖਾਂਗੇ ਤੇ ਬਾਕੀ ਦੇਖਦੇ ਹਾਂ।
ਹਾਂ, ਫੋਟੋ ਨਹੀਂ ਰੱਖਣੀ।
ਹਾਂ, ਉਹ ਸਾਰਾ ਸਮਾਨ ਚੁੱਕ ਦਾਂਗੇ।
ਸਹੀ ਹੈ।
ਓਹੋ।
ਬਣਵਾਵਾਂਗੇ।
ਆਪਣੀਆਂ ਫੋਟੋਆਂ ਵਗੈਰਾ ਜਿਹੜੀਆਂ। ਲਓ ਜੀ, ਹੁਣ ਆਪਾਂ ਵਿਛਾਉਣ ਲੱਗੇ ਆ ਬੈੱਡ ਸ਼ੀਟ। ਬੈੱਡ ਸ਼ੀਟ ਵਿਛਾ ਕੇ ਉਹਨੂੰ ਇੱਧਰਲੇ ਸਾਈਡ ਕਰਨਾ ਤੇ ਤੁਹਾਨੂੰ ਦਿਖਾਉਂਦੇ ਹਾਂ ਉਹਨੂੰ ਸਹੀ ਕਰਕੇ ਔਰ ਬੈੱਡ ਸ਼ੀਟ ਵਿਛਾ ਕੇ।
ਤੇ ਖਲਾਰੇ ਦੇ ਵਿੱਚ ਬੈਠਾ ਹੋਇਆ ਸਾਰਾ ਖਲਾਰਾ ਤੇ ਆਪਾਂ ਨੂੰ ਲੱਗੀ ਆ ਭੁੱਖ ਤੇ ਹੁਣ ਬਣਾਉਂਦੇ ਆਪਾਂ ਮੈਗੀ। ਪਾਣੀ ਗਰਮ ਧਰਤਾ, ਜੱਸੀ ਲੈਣ ਗਈ। ਲਓ ਵੀ, ਆਪਣਾ ਹੋ ਚੱਲਿਆ ਰੈਡੀ ਕਮਰਾ, ਪੂਰੀ ਲੁੱਕ ਦਿਖਾਉਂਦੇ ਆ ਤੁਹਾਨੂੰ।
क्या करते हो?
ਮੈਂ ਕਿਹਾ ਭੁੱਖਾ ਲੱਗੀ ਹੈ, ਮੈਂ ਹੀ ਪਾ ਲੈਂਦੀ ਆ ਸਾਰੀ ਮੈਗੀ ਇਹਦੇ 'ਚ। ਬੰਦ ਕਰ ਦੇ। ਸਾਰੇ ਪੈ ਗਏ, ਚੱਲ।
ਲੋ ਜੀ, ਆਪਾਂ ਧਰਤੀ ਮੈਗੀ ਕਿਉਂ ਭੁੱਖ ਬਹੁਤ ਲੱਗੀ ਸੀ। 2 ਵੱਜ ਚੱਲੇ ਨੇ। ਮੰਮੀ ਆ ਮੈਂ ਸੋਫਾ ਲਾ ਕੇ ਤੇ ਉੱਥੇ ਮਨੀ ਪਲਾਂਟ ਵਾਲਾ ਉਹ ਵੀ ਆ ਗਿਆ ਟੇਬਲ।
ਬੈਠੇ ਬੈਠੇ ਕੋਈ ਨਾ ਕੋਈ ਖਲਾਰਾ ਛੇੜ ਲਈ। ਆ ਗਿਆ ਟੇਬਲ।
ਹੋਰ ਆਇਓ ਵਿਖਾਵਾਂ। ਲਓ ਜੀ, ਐਵੇਂ ਆਨੇ ਸਾਰਾ ਕੁਝ ਆ। ਦੋਨਾਂ ਨੂੰ ਵੀ ਸੈੱਟ ਕਰਦੇ ਆਉਣੇ।
ਥੱਕ ਗਏ ਨੇ ਤੇ ਮੈਨੂੰ ਕਹਿੰਦੇ ਮੈਗੀ ਪਾ ਕੇ ਲੈ ਕੇ ਆ। ਹੁਣ ਮੈਂ ਮੈਗੀ ਪਾਉਂਦੀ ਹਾਂ, ਨਾਲ ਮੈਂ ਕੰਮ ਵੀ ਕਰਾਵਾਂ ਨਾਲ। ਹੁਣ ਦੇਖ ਲਓ, ਮੈਗੀ ਵੀ ਪਾ ਕੇ ਮੈਂ ਹੀ ਦਵਾਂ। ਮੰਮੀ ਨੇ ਬਣਾ ਕੇ ਗਈ ਚਲੀ, ਮੰਮੀ ਕਹਿੰਦੀ ਮੈਂ ਥੱਕ ਗਈ ਹਾਂ। ਚਲੋ ਜੀ, ਕੰਮ ਵੀ ਖੁਦ ਨੇ ਕਰਨਾ ਹੈ ਔਰ ਜਿਹੜੀ ਭੁੱਖ ਲੱਗੀ ਤਾਂ ਖਾਣ ਵਾਸਤੇ ਚੀਜ਼ ਵੀ ਖੁਦ ਨੇ ਬਣਾ ਕੇ ਖਾਣੀ। ਚਲੋ, ਮੈਗੀ ਪਾਤੀ, ਹੁਣ ਦੇ ਕੇ ਆਉਂਦੇ ਹਾਂ ਸਾਰਿਆਂ ਨੂੰ। ਮੈਗੀ ਦੇ ਨਾਲ ਪੀਂਦੇ ਆਪਾਂ ਕੋਕ। ਲਓ ਜੀ, ਆ ਸਾਡਾ ਐਵੇਂ ਇੱਥੇ ਆ ਗਿਆ ਬੈੱਡ। ਮੰਮੀ ਖਿਲਾਰਾ ਚੱਕਦੀ ਪਈ, ਇੱਕ ਵਾਰੀ ਹੱਥ ਦਿਖਾਈ ਦਿੱਤਾ ਸੀ। ਦੂਸਰਾ ਕਮਰਾ ਤੇ ਆ ਹਜੇ ਅਸੀਂ ਥੋੜ੍ਹੀ ਜਿਹੀ ਸੈਟਿੰਗ ਕਰਨੀ ਹੈ ਇਸ ਕਮਰੇ ਦੀ, ਹੋਈ ਨਹੀਂ ਗੀ। ਦੇਖਦੇ ਹਾਂ, ਥੱਕ ਗਈ। ਕਮਰਿਆਂ ਦੀ ਇੱਕ ਦੀ ਸੈਟਿੰਗ ਹੋ ਗਈ, ਇੱਕ ਦੀ ਨਾ ਟੈਂਪਰੇਰੀਲੀ ਸਮਾਨ ਰੱਖਿਆ, ਬਾਅਦ ਚੋਂ ਵੇਖਦੇ ਹਾਂ ਉਸ ਕਮਰੇ ਦਾ ਨਾ। ਅੱਜ ਥੱਕ ਬਹੁਤ ਗਏ ਹਾਂ।
ਕਿਉਂ ਬਾਹਰੋਂ ਹੀ ਖਲਾਰਾ ਚੱਕਣਾ ਸੀਗਾ, ਚੱਕ ਦਿੱਤਾ। ਇਸ ਕਮਰੇ ਦੀ ਤਾਂ ਵਧੀਆ ਸੈਟਿੰਗ ਹੋ ਗਈ ਆ, ਉਹ ਦੂਸਰੇ ਕਮਰੇ ਦੀ ਕੱਲ੍ਹ ਕਰਾਂਗੇ, ਕਿਉਂਕਿ ਉਹ ਹੌਲੀ ਹੌਲੀ ਸਮਾਨ ਸੈੱਟ ਹੋਣਾ। ਜਿੱਦਾਂ ਵੀ ਸੂਤ ਲੱਗਾ ਉੱਦਾਂ ਰੱਖਾਂਗੇ, ਜਿੱਦਾਂ ਸੋਹਣਾ ਲੱਗਿਆ ਇੱਕ ਵਾਰੀ ਤਾਂ ਉੱਦਾਂ ਹੀ ਰੱਖ ਦਿੱਤਾ ਆ ਸਮਾਨ। ਤੇ ਸਿਹਤ ਵਿੱਚੋਂ ਖਰਾਬ ਹੋ ਜਾਂਦੀ ਆ ਥਕੇਵੇਂ ਨਾਲ।
ਨਾ, ਤੇ ਅੱਜ ਤੰਦੂਰੀ ਤੇ ਕੰਮ ਕੋਈ ਨਹੀਂ ਕਰਨਾ, ਗੈਸ ਤੇ ਬਣਾ ਦਾਂਗੇ।
ਅੱਜ ਗੈਸ ਤੇ ਹੀ ਹੋਣਾ ਹੈ, ਤੰਦੂਰੀ ਤੇ ਤਾਂ ਬਿਲਕੁਲ ਬਹਿਣ ਦੀ ਹਿੰਮਤ ਹੈ ਨਹੀਂ ਗੀ। ਮੈਂ ਤਾਂ ਥੱਕ ਗਈ ਬਹੁਤ ਜ਼ਿਆਦਾ। ਤੇ ਹੁਣ ਗੈਸ ਤੇ ਕਰਾਂਗੇ ਰੋਟੀ ਪਾਣੀ। ਅੱਜ ਦਾਲ ਬਣਾਉਣੀ ਆ। ਦਾਲ ਹੀ ਬਣਾਵਾਂਗੇ, ਗੈਸ ਤੇ ਕਰ ਲਾਂਗੇ, ਫੁਲਕੇ ਵੀ ਗੈਸ ਤੇ ਲਾ ਲਾਂਗੇ ਚਾਰ ਜਿਹੜੇ ਲਾਉਣੇ ਆ। ਸ਼ਾਇਦ ਮੇਰੀ ਸਲਾਹ ਦਾਲ ਚੌਲ ਬਣਾਉਣ ਦੀ ਹੈ।
ਦਾਲ ਚੌਲ ਸਹੀ ਹੈ, ਹਲਕਾ ਫੁਲਕਾ ਹੋ ਜਾਏਗਾ। ਤੇ
ਹਲਕਾ ਫੁਲਕਾ ਹੋ ਜਾਏਗਾ।
ਕੁਛ ਡੈਡੀ ਦੇ ਵੇਖਦੇ ਆ ਕੱਪੜੇ ਵਗੈਰਾ, ਡੈਡੀ ਨੇ ਵੀ ਜਾਣਾ ਹੈ।
ਹਾਂ, ਉਹਨੇ ਵੀ ਕਿਤੇ ਜਾਣਾ ਆ, ਉਹਦੇ ਤਾਂ ਕੱਲ੍ਹ ਨੂੰ ਕੱਪੜੇ ਧੋ ਕੇ ਪ੍ਰੈਸ ਮਾਰਨੇ ਆ ਸਾਰੇ।
10 ਤਰੀਕ ਨੂੰ ਜਾਣਾ ਹੈ ਅਜੇ, ਅੱਜ 6 ਹੋਈ ਹੈ।
ਫਿਰ ਉਹਨੂੰ ਕਵਾਂਗੇ ਉੱਥੋਂ ਵਲੌਗ ਬਣਾ ਕੇ ਭੇਜੂਗਾ ਆਪਣੇ ਵਾਸਤੇ।
3 ਦਿਨ ਰਹਿ
ਤੇ ਕੱਲ੍ਹ ਕੱਪੜੇ ਕੁਪੜੇ ਪ੍ਰੈਸ ਕਰਾਂਗੇ ਸਾਰੇ।
ਹੋਰ।
ਵੈਸੇ ਤਾਂ ਗੁਰਦੁਆਰਾ ਸਾਹਿਬ ਜਾਣ ਦੀ ਸੀਗੀ ਸਲਾਹ।
ਸਵੇਰੇ ਜੇ ਠੀਕ ਹੋਏ ਤਾਂ ਜਾਵਾਂਗੇ।
ਸਿਹਤ ਚੱਲਦੀ ਹੋਈ ਫਿਰ ਤਾਂ ਜਾਊਂਗੀ। ਤੇ ਜੇ ਸਿਹਤ ਨਾ ਚੱਲਦੀ ਹੋਈ ਫਿਰ ਨਹੀਂ ਜਾਣਾ, ਕਿਉਂਕਿ ਸਿਹਤ ਨਾਲ ਹੀ ਆ।
ਬਾਕੀ ਵੇਖਦੇ ਹਾਂ, ਜਾਂ ਤਾਂ ਤੁਸੀਂ ਚੱਲ ਜਿਓ, ਅਸੀਂ ਰਹਿ ਜਾਂਗੀਆਂ, ਜਾਂ ਅਸੀਂ ਚੱਲ ਜਾਂਗੀਆਂ ਤੇ ਨਹੀਂ, ਐਵੇਂ ਵੀ ਨਹੀਂ। ਦੇਖਾਂਗੇ ਫਿਰ।
ਦੇਖਣ ਨੂੰ ਕੀ ਆ। ਮਨਪ੍ਰੀਤ ਨੇ ਸਰਸੇ ਚੱਲ ਜਾਣਾ।
ਮਨਪ੍ਰੀਤ ਨੇ ਸਰਸੇ ਚੱਲ ਜਾਣਾ
ਉਹਦਾ ਤਾਂ ਪੱਕਾ ਫਾਈਨਲ ਆ, ਉਹਨੇ ਜਾਣਾ ਹੀ ਜਾਣਾ। ਸਲਾਹ ਤਾਂ ਹੈਗੀ ਸੀਗੀ ਵੈਸੇ, ਫਿਰ ਤੇਰੇ ਡੈਡੀ ਨੇ ਪਰਸੋਂ ਨੂੰ ਜਾਣਾ ਤਾਂ ਕੱਲ੍ਹ ਆਣ ਕੇ ਸਮਾਨ ਨਹੀਂ ਪੈਕ ਹੋਣਾ। ਜੇ ਡੇਰੇ ਗਿਆ, ਉੱਥੋਂ ਆਣ ਕੇ ਤਾਂ ਪ੍ਰੈਸ ਰਾਤ ਨੂੰ ਵੀ ਲਾ ਲਾਂਗੇ, ਤਾਂ ਸਰਸਿਓਂ ਤੋਂ ਆਉਣਾ ਵੀ ਬਹੁਤ ਲੇਟ ਆਉਣਾ ਆ, ਤਾਂ ਕਰਕੇ।
ਅਗਲੇ ਸਾਲ ਦੇਖਾਂਗੇ।
ਅਗਲੇ ਸਾਲ ਦੇਖਾਂਗੇ, ਜਦੋਂ ਅੰਜਲ ਹੋਇਆ ਉਦੋਂ ਹੀ ਚੱਲ ਜਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ।
ਸਲਾਹ ਦਾ ਕੋਈ ਪਤਾ ਨਹੀਂ, ਖੜੇ ਪੈਰ ਜੇ ਬਣ ਵੀ ਜਾਵੇ ਤਾਂ ਤੇਰੇ ਡੈਡੀ ਦੀ। ਪੱਕਾ ਕੋਈ ਭਰੋਸਾ ਨਹੀਂ ਹੁੰਦਾ, ਕਹਿ ਨਹੀਂ ਸਕਦੇ। ਆਪਣੇ ਤਾਂ ਕੱਪੜੇ ਤਿਆਰ ਪਏ ਨੇ, ਕਹੂਗਾ ਤਾਂ। ਵੈਸੇ ਜੇ ਹੋਇਆ ਆਉਣ ਚੱਲ ਤਾਂ ਪਹੁੰਚ ਜਾਂਗੇ, ਨਹੀਂ ਤਾਂ ਘਰੇ ਤਾਂ ਹੈਗੇ ਹੀ ਆ।
ਚਲ ਚਾਹ ਪੀਓ ਤੇ ਦਾਲ ਚੌਲ ਬਣਾਉਂਦੇ ਹਾਂ। ਮੈਂ ਵੀ, ਅਸੀਂ ਦੁੱਧ ਲਿਆਈਏ ਨਾਲ ਅਸੀਂ, ਮੈਂ ਪੜ੍ਹ ਲਵਾਂ ਤੇ
ਠੀਕ ਆ।
ਉਹ ਦਾਲ ਚੌਲ ਦਾ ਤਾਂ ਹੁਣੇ 1 ਮਿੰਟ ਬੜੀਆਂ 2 ਮਿੰਟਾਂ ਚ ਹੋ ਜਾਣਾ।
ਹੋਰ ਦੁੱਧ ਲਿਆਓ, ਮੈਂ ਥੋੜ੍ਹਾ ਚਿਰ ਰੈਸਟ ਕਰਾਂ, ਫਿਰ ਦਾਲ ਚੌਲ ਬਣਾਵਾਂਗੇ।
ਹੋਰ। ਲੋ ਜੀ, ਦੇਖ ਲਓ।
ਹਾਂ, ਇਸ ਕਮਰੇ 'ਚ ਵਧੀਆ ਸੈਟਿੰਗ ਆ ਗਈ।
ਹੋਰ ਆ ਵੀ ਇੱਥੇ ਹੁਣ ਮੈਂ ਇੱਥੇ ਪੜ੍ਹਾ ਕਰਾਂਗੀ। ਮੈਨੂੰ ਅੱਡ ਚਾਹੀਦਾ ਸੀ।
ਅੱਡ ਲਾਤੇ ਆ।
ਹੋਰ।
ਸੋਫੇ ਆ, ਇੱਧਰ ਗੱਲਾ ਲਾਤਾ, ਰਾਤ ਨੂੰ ਇੱਥੇ ਦੋ ਮੰਜੇ ਆ ਜਾਣਗੇ, ਆ ਬੈੱਡ ਹੋ ਗਿਆ।
ਔਰ ਅੱਜ ਥੱਕ ਗਏ ਸੀ ਔਰ ਇਹਦਾ ਅੱਜ ਮੈਂ ਕੱਲ੍ਹ ਸਵੇਰੇ ਕਰਾਂਗੀ, ਅਗਰ ਕੱਲ੍ਹ ਸਵੇਰੇ ਘਰੇ ਹੋਏ ਤਾਂ, ਜੇ ਪਲੈਨਿੰਗ ਬਣ ਗਈ ਜਾਣ ਦੀ ਤੇ ਪਰਸੋਂ। ਜੀ ਘਰੇ ਆ ਗਏ ਸੀ ਗੈਸਟ ਤੇ ਮੈਂ ਤਿਆਰ ਕਰਦੀ ਪਈ ਹਾਂ ਚਾਹ। ਪੜ੍ਹਦੀ ਪਈ ਸੀ, ਪੜ੍ਹ ਕੇ ਛੱਡ ਕੇ ਤੇ ਵਿੱਚੋਂ ਚਾਹ ਤਿਆਰ ਕਰਨ ਲੱਗ ਗਈ ਹਾਂ। ਚਲੋ ਜੀ, ਚਾਹ ਤਿਆਰ ਹੁੰਦੀ ਤਾਂ ਸਾਰਿਆਂ ਨੂੰ ਅੰਦਰ ਦੇ ਕੇ ਆਉਂਦੀ ਹਾਂ, ਫਿਰ ਬਾਅਦ ਚੋਂ ਪੜ੍ਹਦੇ ਹਾਂ। ਰੋਟੀ ਸਬਜ਼ੀ ਅਜੇ ਸਾਡੀ ਕਰਨ ਵਾਲੀ ਪਈ ਹੈ, ਅੰਦਰ ਹੀ ਕਰਾਂਗੇ ਅਸੀਂ ਅੱਜ। ਚਾਹ ਤਿਆਰ ਹੋ ਗਈ, ਆਪਾਂ ਦੇ ਕੇ ਆਈਏ ਅੰਦਰ। ਇਹ ਆਪਾਂ ਚੱਕੀਏ। ਹਾਂ, ਇੱਕ ਕੱਪ ਦੀ ਚਾਹ ਪਈ ਹੈ। ਚੁੱਕੋ ਮੰਮਾ ਭਾਂਡੇ, ਮੈਨੂੰ ਵਿੱਚ ਬਣਾਈ ਚਟਨੀ ਪਈ। ਹੁਣ ਮੈਂ ਪੜ੍ਹਦੀ ਹਾਂ ਰਾਤ ਨੂੰ, ਤਾਂ ਆਪਾਂ ਓਨਾ ਚਿਰ ਕਰ ਲਈਏ ਰੋਟੀ ਸਬਜ਼ੀ। ਅੱਜ ਲੇਟ ਹੀ ਹੋ ਗਏ। ਹੋਰ ਤੁਸੀਂ ਦਾਲ ਬਣਾ ਲਓ, ਮੈਂ ਚਾਵਲ ਬਣਾ ਲੈਣੀ ਇੱਕ ਸਾਈਡ 'ਚੋਂ, ਮੈਂ ਭਾਂਡੇ ਵੀ ਮਾਂਜ ਦਿੰਦੀ ਹਾਂ।
ਆਹ ਕੀ ਰੱਖੀਆਂ ਮੂਲੀਆਂ?
ਜੱਸੀ ਨੇ ਰੱਖੀਆਂ। ਲਓ ਜੀ, ਖਲਾਰਾ ਚੁੱਕ ਲਈਏ।
ਖਲਾਰਾ ਇੰਨਾ ਤਾਂ ਹੈ ਨੀ ਗਾ, ਚਾਹ ਵਾਲੇ ਭਾਂਡੇ ਹੋਏ ਆ ਹੁਣ।
ਚਾਹ ਵਾਲੇ ਹੋਏ ਨੇ ਉਹ। ਆ ਥੋੜ੍ਹੀ ਚਾਹ ਮੈਨੂੰ ਹੀ ਦੇ ਦਿਓ, ਮੈਂ ਹੀ ਪੀ ਲਾਂ। ਆ ਡੱਬੇ ਉੱਤੇ ਰੱਖ।
ਲਗਾਈ ਆਪਦੇ ਵਾਸਤੇ ਸੀ।
ਮੈਂ ਪੀਤੀ ਨਹੀਂ ਫਿਰ।
ਹਾਂ।
ਚਾਹ।
ਅੱਛਾ ਲੈ, ਸਾਡੀ ਜੱਸੀ ਨੇ ਚਟਨੀ ਕੁੱਟ ਕੇ ਰੱਖਤੀ ਹੈ।
ਹਾਂ, ਪੁਦੀਨੇ ਦੀ।
ਪੁਦੀਨਾ।
ਜੱਸੀ ਤੇ ਡੈਡੀ ਖਾਂਦੇ ਆ, ਆਪਾਂ ਤਾਂ ਨਹੀਂ ਪੁਦੀਨੇ ਦੀ ਖਾਂਦੇ।
ਨਹੀਂ ਖਾ।
ਜਦ ਮੰਮੀ ਖਾ ਲੈਂਦੀ, ਅਸੀਂ ਨਹੀਂ ਖਾਂਦੇ। ਮੈਂ ਤੇ ਮਨਪ੍ਰੀਤ ਨਹੀਂ ਖਾਂਦੇ। ਮਨਪ੍ਰੀਤ ਦਾ ਫੋਨ ਆਇਆ ਸੀ, ਮੇਰਾ ਪਾਣੀ ਦਿੱਤਾ ਧਰ ਦਿਓ, ਉਹਨੇ ਜਾਣਾ ਹੈ ਨਾ।
ਹਾਂ।
ਤਾਂ ਕਰਕੇ ਉਹ ਤੁਰਨ ਲੱਗਾ ਸੀ ਉਦੋਂ ਦਾ ਇੱਕ ਜੱਸੀ ਚਲਾਇਆ ਪਾਣੀ ਗਰਮ।
ਜੱਸੀ ਜਾ ਲਾ ਕੇ ਆ ਪਾਣੀ ਉਹਦਾ ਗਰਮ ਧਰ ਕੇ ਆ।
ਹੋਰ ਸਾਰੇ ਇਕੱਠੇ ਬਹਿ ਗਏ ਨਾ ਤੇ ਟੇਬਲ ਤੇ ਸਾਰਿਆਂ ਨੇ ਇਕੱਠਿਆਂ ਨੇ ਰੋਟੀ ਖਾਣੀ।
ਛੱਡ ਗਏ ਆ, ਠੰਡ ਛੱਡ ਜਾਂਦੇ।
ਛੱਡ ਨਹੀਂ ਗਏ। ਹਾਂ, ਗਰਮੀਆਂ 'ਚ ਛੱਡੇ ਸੀਗੇ, ਬਾਹਰ ਬਹਿਣ ਲੱਗੇ ਸੀ ਕੂਲਰ ਤੇ, ਕੂਲਰ ਦੇ ਅੱਗੇ ਰੋਟੀ ਬਹਿ ਕੇ ਖਾਣ ਲੱਗੇ ਸੀ। ਫਿਰ ਸਰਦੀਆਂ 'ਚ ਆਪਾਂ ਆਦਤ ਨਹੀਂ ਪਾਈ, ਆਪਾਂ ਉਹ ਚੇਂਜ ਕਰ ਦਿੱਤੇ। ਹੁਣ ਥੋੜ੍ਹੀ ਵਾਪਸ ਪਾਣੇ ਆ। ਪਹਿਲਾਂ ਸਾਰੇ ਇਕੱਠੇ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ। ਹੁਣ ਦਾ ਟਾਈਮ ਵੀ ਮਨਪ੍ਰੀਤ ਕੰਮ ਤੇ ਚੱਲ ਜਾਂਦਾ, ਡੈਡੀ ਵੀ ਕੰਮ ਤੇ ਚੱਲ ਜਾਂਦੇ, ਆਪਾਂ ਦਿਨੇ ਹੁੰਦੇ ਹਾਂ। ਆਪਾਂ ਤਾਂ ਵੈਸੇ ਵੀ ਪਹਿਲਾਂ ਵੀ ਇਕੱਠੇ ਹੀ ਖਾਂਦੇ ਹੁੰਦੇ ਸੀਗੇ ਰੋਟੀ ਰੂਟੀ।
ਹਾਂ, ਜਿੱਦਣ ਡੈਡੀ ਘਰੇ ਹੋਵੇ ਤੇਰਾ, ਉਦੋਂ ਤਾਂ ਖਾ ਖੂ ਲਈਦੀ ਆ।
ਲਾਈਨ ਦੇ।
ਨਾ ਘਰੇ ਹੋਵੇ ਫਿਰ ਅਲੱਗ।
ਮੈਂ ਹੁਣ ਕੱਢਾਂ ਕੁੱਕਰ ਔਰ ਪਤੀਲੀ।
ਹਾਂ, ਪਤੀਲੀ ਦੇ ਦੇ, ਮੂੰਗੀ ਮਸਰੀ ਬਣਾਉਣੀ ਹੈ।
ਚੌਲ ਆਪਾਂ ਕਰ ਲਏ ਸਾਫ਼। ਮੰਮੀ ਲੱਗੀ ਹੋਈ ਨਾਨੀ ਨਾਲ ਗੱਲਾਂ ਔਰ ਉਧਰੋਂ ਦਾਲ ਧਰਿੰਦੀ ਪਈ ਹੈ। ਦਾਲ ਵੀ ਧੋਤੀ ਹੈ, ਹੁਣ ਇਹਨੂੰ ਵੀ ਛੰਡ ਕੇ ਆਪਾਂ ਧੋ ਦਿੰਦੇ ਹਾਂ।
ਉਹ ਸਾਡੇ ਮਨਪ੍ਰੀਤ ਦਾ ਖਲਾਰਾ ਆਉਂਦਾ ਹੀ ਲੱਗ ਗਿਆ ਪਾਉਣ। ਆ ਟਿਫਨ ਅਸੀਂ ਖਿਲਾਰਿਆ ਵੀ ਚੱਲ ਸਾਫ਼ ਕਰ ਦਈਏ। ਆਹ ਦੇਖੋ, ਏਦਾਂ ਖਲਾਰਾ ਪਾਉਂਦਾ ਇਹ, ਵੰਨ ਸੁਵੰਨੀਆਂ ਚੀਜ਼ਾਂ ਕੱਢ ਕੇ ਆਉਂਦਾ ਹੀ ਬੁੜੀਆਂ ਤਰ੍ਹਾਂ ਰਸੋਈ ਫਰੋਲਣ ਲੱਗ ਗਿਆ।
ਜੀ, ਦਾਲ ਬਣ ਗਈ, ਚਾਵਲ ਧਰਤੇ। ਹੁਣ ਜਿਨ੍ਹਾਂ ਜਿਨ੍ਹਾਂ ਨੇ ਰੋਟੀ ਖਾਣੀ, ਉਹਨਾਂ ਵਾਸਤੇ ਰੋਟੀ ਵੀ। ਸਾਡੇ ਜੱਸੀ ਤੇ ਮਨਪ੍ਰੀਤ ਇੱਦਾਂ ਦੇ ਆ, ਚਾਵਲ ਬਣੇ ਪਏ ਹੋਣ, ਇਹਨਾਂ ਨੇ ਫੁਲਕਾ ਖਾਣਾ ਹੀ ਖਾਣਾ। ਅਸੀਂ ਤਿੰਨ ਜਾਣੇ ਚਾਵਲ ਤੇ ਦਾਲ ਖਾ ਲਾਂਗੇ, ਇਹਨਾਂ ਨੇ ਫੁਲਕਾ ਖਾਣਾ। ਹੁਣ ਇਹਨਾਂ ਵਾਸਤੇ ਥੋੜ੍ਹਾ ਜਿਹਾ ਆਟਾ ਗੁੰਨ੍ਹਾਂ, ਪਾਣੀ ਮੇਰਾ ਗਰਮ ਹੁੰਦਾ ਪਿਆ। ਇੱਕ ਘਰ 'ਚ ਐਵੇਂ ਦੇ ਤਾਂ ਹੋਣਗੇ ਹੋਣਗੇ, ਚਾਵਲ ਬਣੇ ਪਏ ਹੋਣਗੇ ਤਾਂ ਰੋਟੀ ਜ਼ਰੂਰ ਖਾਣੀ ਉਹਨਾਂ ਨੇ। ਮਨਪ੍ਰੀਤ ਨੇ ਜਾਣਾ ਹੈ ਸਰਸੇ ਤੇ ਹੁਣ ਮੈਂ ਕਿਹਾ ਉਹਦਾ ਕੁੜਤਾ ਪਜਾਮਾ ਕੱਢ ਕੇ ਪ੍ਰੈਸ ਮਾਰ ਦਈਏ, ਨਹੀਂ ਤਾਂ ਸਵੇਰੇ ਸਵੇਰੇ ਮੈਨੂੰ ਮਾਰਨੇ ਪੈਣੇ ਟਾਈਮ ਨਾਲ ਉੱਠ ਕੇ, ਕਿਉਂ ਮੇਰੇ ਸਵੇਰੇ ਕਲਾਸ ਵੀ ਹੈ, ਮੈਂ ਉਹ ਵੀ ਕੰਪਲੀਟ ਕਰਨੀ ਹੈ ਤੇ ਇਹਦਾ ਕੁੜਤਾ ਪਜਾਮਾ ਫਿਰ ਮੇਰੇ ਤੋਂ ਪ੍ਰੈਸ ਨਹੀਂ ਵੱਜਣਾ ਤੇ ਉਹਨੇ ਸਵੇਰੇ ਸਵੇਰੇ ਆਣ ਕੇ ਕਾਹਲੀ ਕਰਨੀ ਹੈ। 4 ਵਜੇ ਉਹਨਾਂ ਨੇ ਜਾਣਾ ਤੇ ਮੈਂ ਕਿਹਾ ਕੁੜਤਾ ਪਜਾਮਾ ਕੱਢ ਕੇ ਪ੍ਰੈਸ ਮਾਰਦਾਂ, ਨਾਲ ਜੈਕਟ ਕੱਢਣੀ ਹੁੰਦੀ। ਮੋਮ ਦੀ ਚੱਲ ਰਹੀ ਹੈ ਕਾਲ, ਕਿਉਂਕਿ ਵੀਰੇ ਦਾ ਹੈਗਾ ਬਰਥਡੇ ਕੈਨੇਡਾ 'ਚ ਤੇ ਉਹ ਸੈਲੀਬ੍ਰੇਸ਼ਨ ਕਰ ਰਿਹਾ। ਔਰ ਮੈਂ ਮਨਪ੍ਰੀਤ ਦਾ ਕੁੜਤਾ ਪਜਾਮਾ ਪ੍ਰੈਸ ਕਰਕੇ ਗੱਲ ਕਰਦੀ ਹੁਣ। ਓਨਾ ਚਿਰ ਮੰਮਾ ਨੇ ਕਰ ਲੈਣਗੇ। ਲੋ ਜੀ, ਪ੍ਰੈਸ ਆਪਾਂ ਕਰਤੀ, ਕਾਲ ਚੱਲ ਰਹੀ ਆ, ਹੁਣ ਮੈਂ ਵੀ ਗੱਲ ਕਰਾਂ।
ਜੀ, ਆਪਾਂ ਚੌਲ ਲਏ ਸੀਗੇ ਖਾ, ਦਾਲ ਚੌਲ ਬਣਾਏ ਸੀ ਅੱਜ। ਤੇ ਰੋਟੀ ਹੁਣ ਦੇਖੋ ਇਹ ਆਉਂਦੇ ਆ ਤੇ ਜੇ ਕਹਿਣਗੇ ਤਾਂ ਫੁਲਕਾ ਲਾ ਦਾਂਗੇ, ਜੇ ਕਹਿਣਗੇ ਚੌਲ ਖਾ ਲੈਣਗੇ।
ਹੋਰ।
ਮਰਜ਼ੀ ਹੈ ਇਹਨਾਂ ਦੀ।
ਥੱਕੇ ਪਏ ਆ ਅੱਜ ਆਪਾਂ ਵੀ।
ਹਾਂ, ਤੇ ਬਾਕੀ ਦੇਖੋ ਜਿੱਦਾਂ ਕਹਿਣਗੇ ਉਦਾਂ ਹੀ। ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।